ਮਨੁੱਖੀ ਜੀਵਨ ਵਿੱਚ ਅਸੀਂ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਆਪਣੀ ਜ਼ਿੰਦਗੀ ਨੂੰ ਬਤੀਤ ਕਰਦੇ ਹਾਂ। ਜ਼ਿੰਮੇਵਾਰੀਆਂ ਮਨੁੱਖੀ ਜੀਵਨ ਦਾ ਹਿੱਸਾ ਬਣ ਕੇ ਨਾਲ ਚੱਲਦੀਆਂ ਹਨ। ਪਰਿਵਾਰ ਵਿੱਚ ਮਾਂ-ਬਾਪ ਦਾ ਅਹਿਮ ਰੋਲ ਹੁੰਦਾ ਹੈ। ਮਾਂ-ਬਾਪ ਇੱਕ ਪਰਿਵਾਰ ਦੀ ਸਿਰਜਣਾ ਕਰਦੇ ਹਨ। ਜਿੱਥੇ ਮਾਂ ਨੌਂ ਮਹੀਨੇ ਆਪਣੇ ਪੇਟ ਅੰਦਰ ਬੱਚੇ ਦੀ ਸਿਰਜਣਾ ਕਰਦੀ ਹੈ, ਉਸੇ ਦਿਨ ਤੋਂ ਇੱਕ ਪਿਤਾ ਉਸ ਬੱਚੇ ਨੂੰ ਆਪਣੇ ਦਿਮਾਗ ਵਿੱਚ ਰੱਖ ਕੇ ਖਿਆਲ ਕਰਨੇ ਸ਼ੁਰੂ ਕਰ ਦਿੰਦਾ ਹੈ। ਮਾਂ ਸਾਨੂੰ ਜੀਵਨ ਦਿੰਦੀ ਹੈ, ਪਰ ਪਿਤਾ ਸਾਡਾ ਜੀਵਨ ਸੰਵਾਰਨ ਵਿੱਚ ਆਪਣੀ ਪੂਰੀ ਜ਼ਿੰਦਗੀ ਲਾ ਦਿੰਦਾ ਹੈ। ਜ਼ਿੰਮੇਵਾਰੀਆਂ ਵਿੱਚ ਹੀ ਇੱਕ ਵਿਅਕਤੀ ਆਪਣੀ ਪੂਰੀ ਜ਼ਿੰਦਗੀ ਲੰਘਾ ਦਿੰਦਾ ਹੈ। ਇਸੇ ਤਰ੍ਹਾਂ ਹੀ ਚਰਨ ਨੇ ਵੀ ਆਪਣੀ ਜ਼ਿੰਦਗੀ ਜ਼ਿੰਮੇਵਾਰੀਆਂ ਦੇ ਬੋਝ ਹੇਠ ਕੱਢ ਲਈ। ਚਰਨ ਸਿੰਘ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਬਹੁਤ ਹੀ ਮਿਹਨਤ ਤੇ ਲਗਨ ਵਾਲਾ ਚਰਨ ਹਮੇਸ਼ਾ ਆਪਣੇ ਪਰਿਵਾਰ ਬਾਰੇ ਸੋਚਦਾ। ਚਰਨ ਦੇ ਦੋ ਭਰਾ ਤੇ ਦੋ ਭੈਣਾਂ ਸਨ। ਚਰਨ ਸਭ ਤੋਂ ਵੱਡਾ ਸੀ। ਚਰਨ ਦਾ ਪਿਤਾ ਇੱਕ ਦੁਕਾਨਦਾਰ ਸੀ। ਚਰਨ ਤੇ ਉਸ ਦਾ ਪਿਤਾ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਨੂੰ ਪਾਲਦੇ। ਹੌਲੀ-ਹੌਲੀ ਸਮਾਂ ਲੰਘਦਾ ਗਿਆ, ਚਰਨ ਦੇ ਸਿਰ ਜ਼ਿੰਮੇਵਾਰੀਆਂ ਦਾ ਬੋਝ ਵੱਧਦਾ ਗਿਆ। ਹੁਣ ਚਰਨ ਜਵਾਨ ਹੋ ਚੁੱਕਾ ਸੀ। ਚਰਨ ਦੀ ਵੱਧਦੀ ਉਮਰ ਦੇਖ ਉਸਦੇ ਪਰਿਵਾਰ ਵਾਲੇ ਚਰਨ ਲਈ ਕੁੜੀ ਦੀ ਭਾਲ ਕਰਨ ਲੱਗੇ। ਇੱਕ ਦਿਨ ਚਰਨ ਨੂੰ ਕੁੜੀ ਵਾਲੇ ਦੇਖਣ ਆਏ ਤੇ ਚਰਨ ਦੇ ਹੱਥ ਰੁਪਿਆ ਫੜਾ ਗਏ। ਪੁਰਾਣੇ ਸਮਿਆਂ ਵਿੱਚ ਲੋਕ ਬਹੁਤ ਚੰਗੇ ਹੁੰਦੇ ਸਨ। ਲੋਕਾਂ ਦੀ ਜ਼ੁਬਾਨ ਹੀ ਇੱਟ ਤੇ ਲਕੀਰ ਹੁੰਦੀ ਸੀ। ਆਖੇ ਜਿਸ ਘਰ ਬੈਠ ਕੇ ਚਾਹ ਪਾਣੀ ਪੀ ਲਿਆ, ਕੁੜੀ ਦਾ ਰਿਸ਼ਤਾ ਉੱਥੇ ਕਰਨਾ ਹੀ ਆ। ਪਰ ਅੱਜਕੱਲ੍ਹ ਲੋਕ ਕੁੜੀਆਂ ਦੇਖ ਕੇ ਛੱਡ ਜਾਂਦੇ ਨੇ, ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੁੰਦਾ। ਚਰਨ ਹੱਥ ਰੁਪਿਆ ਫੜਾ ਉਸਦੇ ਸਹੁਰੇ ਰੋਕਾ ਕਰ ਗਏ। ਸਮਾਂ ਲੰਘਦਾ ਗਿਆ, ਚਰਨ ਕੁਝ ਵਧੀਆ ਕੰਮ ਕਰਨ ਲੱਗ ਪਿਆ। ਸਾਲ ਬਾਅਦ ਵਿਚੋਲਾ ਸਾਹਿਬ ਚਿੱਠੀ ਲੈ ਕੇ ਆਇਆ, ਆਖੇ ਆਉਂਦੇ ਨਰਾਤਿਆਂ ਦਾ ਵਿਆਹ ਧਰਨਾ ਹੈ। ਦੋਵਾਂ ਪਰਿਵਾਰਾਂ ਦੀ ਸਹਿਮਤੀ ਨਾਲ ਵਿਆਹ ਦਾ ਦਿਨ ਪੱਕਾ ਹੋ ਗਿਆ। ਅਖੀਰ ਇੱਕ ਸਾਲ ਪਿੱਛੋਂ ਚਰਨ ਦਾ ਵਿਆਹ ਪਾਲੋ ਨਾਲ ਹੋ ਗਿਆ। ਚਰਨ ਦੇ ਵਿਹੜੇ ਵਿਹੜੇ ਵਿੱਚ ਤੁਰੀ ਫਿਰਦੀ ਨਵੀਂ ਵਿਆਹੀ ਘਰ ਨੂੰ ਚਾਰ ਚੰਨ ਲਾ ਰਹੀ ਸੀ। ਬਹੁਤ ਹੀ ਸੰਸਕਾਰੀ ਪਰਿਵਾਰ ਵਿੱਚ ਪਲੀ ਪਾਲੋ ਨੇ ਚਰਨ ਦੇ ਘਰ ਨੂੰ ਵੀ ਆਪਣਾ ਘਰ ਸਮਝ ਰਿਸ਼ਤਿਆਂ ਦੀ ਸਾਂਝਾਂ ਪਰੋਣੀ ਸ਼ੁਰੂ ਕਰ ਦਿੱਤੀ। ਪਾਲੋ ਦਾ ਪਰਿਵਾਰ ਬਹੁਤ ਹੀ ਵਧੀਆ ਸੀ, ਆਪਣੀ ਪੈਲੀ ਵੀ ਸੀ ਪਾਲੋ ਦੇ ਪੇਕਿਆਂ ਘਰ। ਵਿਆਹ ਬਹੁਤ ਹੀ ਵਧੀਆ ਢੰਗ ਨਾਲ ਕੀਤਾ ਗਿਆ। ਉਸ ਸਮੇਂ ਵਿੱਚ ਸਾਈਕਲ ਅੱਜ ਦੇ ਮੋਟਰਸਾਈਕਲ ਬਰਾਬਰ ਸੀ। ਚਰਨ ਨੂੰ ਦਾਜ ਵਿੱਚ ਸਾਈਕਲ ਦਿੱਤਾ ਗਿਆ। ਪਾਲੋ ਬਹੁਤ ਹੀ ਸੰਸਕਾਰੀ, ਹਰ ਕੰਮ ਵਿੱਚ ਪੂਰੀ ਨਿਪੁੰਨ ਸੀ। ਸਿਲਾਈ, ਕਢਾਈ ਤੇ ਘਰ ਦੇ ਕੰਮ ਸਭ ਜਾਣਦੀ ਸੀ। ਪਾਲੋ ਹਮੇਸ਼ਾ ਆਪਣੇ ਪਰਿਵਾਰ ਨੂੰ ਇੱਕ ਕੜੀ ਵਿੱਚ ਪਰੋ ਕੇ ਰੱਖਣਾ ਚਾਹੁੰਦੀ ਸੀ। ਦਿਨ ਲੰਘਦੇ ਗਏ, ਘਰ ਦੀ ਗਰੀਬੀ ਦਾ ਬੋਝ ਚਰਨ ਸਿਰ ਪੈ ਗਿਆ। ਪਾਲੋ ਨਾਲੇ ਘਰ ਦਾ ਕੰਮ ਕਰਦੀ, ਵਿਹਲੇ ਸਮੇਂ ਵਿੱਚ ਕੁੜੀਆਂ ਨੂੰ ਕੱਪੜੇ ਸਿਖਾਉਂਦੀ ਤੇ ਲੋਕਾਂ ਦੇ ਕੱਪੜੇ ਸਿਉਂ ਕੇ ਦਿੰਦੀ। ਬਦਲੇ ਵਿੱਚ ਜਿੰਨੇ ਪੈਸੇ ਮਿਲਦੇ ਆਪਣੀ ਸੱਸ ਨੂੰ ਘਰ ਦੇ ਖਰਚੇ ਲਈ ਦੇ ਦਿੰਦੀ। ਦਿਨੋਂ ਦਿਨ ਪਰਿਵਾਰ ਦੀਆਂ ਜ਼ਰੂਰਤਾਂ ਵੱਧਦੀਆਂ ਗਈਆਂ। ਚਰਨ ਤੋਂ ਛੋਟਾ ਭਰਾ ਪਾਣੀ ਸਪਲਾਈ ਵਿਭਾਗ ਵਿੱਚ ਕੋਰਸ ਕਰਨ ਲੱਗਾ। ਉਸ ਦੀ ਪੜ੍ਹਾਈ ਤੇ ਵੀ ਬਹੁਤ ਖਰਚਾ ਆਉਂਦਾ ਸੀ ਤੇ ਦੋ ਭੈਣਾਂ ਦਾ ਵਿਆਹ ਵੀ ਕਰਨਾ ਸੀ। ਅਖੀਰ ਆਪਣੀ ਜ਼ਿੰਮੇਵਾਰੀ ਨੂੰ ਸਮਝਦਾ ਹੋਇਆ ਚਰਨ ਘਰ ਦੀ ਗਰੀਬੀ ਨੂੰ ਦੂਰ ਕਰਨ ਲਈ ਵਿਦੇਸ਼ ਚਲਾ ਗਿਆ। ਉਸ ਤੋਂ ਬਾਅਦ ਪਾਲੋ ਸਾਰੇ ਘਰ ਦਾ ਕੰਮ ਕਰਦੀ, ਪਰ ਉਸ ਦੀ ਕਦਰ ਕੋਈ ਨਾ ਜਾਣਦਾ। ਉਲਟਾ ਚਰਨ ਨੂੰ ਚਿੱਠੀ ਪਾ ਪਾਲੋ ਦੇ ਵਿਰੁੱਧ ਕਰਦੇ। ਚਰਨ ਦੇ ਵਿਦੇਸ਼ ਜਾਣ ਤੋਂ ਕੁਝ ਮਹੀਨੇ ਬਾਅਦ ਪਾਲੋ ਦੀ ਕੁੱਖੋਂ ਇੱਕ ਧੀ ਨੇ ਜਨਮ ਲਿਆ। ਸਾਰੇ ਪਾਲੋ ਨੂੰ ਮਿਹਣੇ ਮਾਰਦੇ, ਪਹਿਲਾ ਜੀ ਜੰਮਿਆ ਉਹ ਵੀ ਪੱਥਰ। ਪਰਮੋ ਪਾਲੋ ਦੀ ਸੱਸ ਜੰਮ ਕੇ ਸੁੱਟ ਦਿੱਤੀ ਕੁਸ਼ਲਨੀ ਨੇ ਧੀ, ਨਾ ਮੈਨੂੰ ਤਾਂ ਪੋਤਾ ਚਾਹੀਦਾ।
ਤੂੰ ਪੱਥਰ ਜੰਮਿਆ ਤਾਂ ਰੱਖ ਚਾਹੇ ਸੁੱਟ, ਸਾਡੇ ਮੱਥੇ ਨਾ ਲੱਗੀ। ਪਾਲੋ ਨੂੰ ਦਿਨ ਰਾਤ ਤੰਗ ਕਰਦੀ। ਪਾਲੋ ਦੀ ਜ਼ਿੰਦਗੀ ਨਰਕ ਬਣੀ ਜਾਪਦੀ ਸੀ, ਪਰ ਪਾਲੋ ਆਪਣੀ ਧੀ ਨਾਲ ਮਨ ਪਰਚਾਵਾ ਕਰ ਲੈਂਦੀ। ਪਤੀ ਵੀ ਬਿਗਾਨੇ ਦੇਸ਼ ਸੀ ਤੇ ਪਾਲੋ ਅਨਪੜ੍ਹ ਸੀ, ਕੋਈ ਚਿੱਠੀ ਪੱਤਰ ਲਿਖਣਾ ਨਹੀਂ ਜਾਣਦੀ ਸੀ। ਇਸ ਤਰ੍ਹਾਂ ਪਾਲੋ ਆਪਣੇ ਦਿਲ ਦੀ ਗੱਲ ਕਿਸੇ ਨਾਲ ਸਾਂਝੀ ਨਾ ਕਰਦੀ, ਬਸ ਆਪਣੀ ਅਣਬੋਲ ਬੱਚੀ ਨੂੰ ਆਪਣੇ ਦਿਲ ਦਾ ਦਰਦ ਸੁਣਾ ਦਿੰਦੀ। ਕੁਝ ਮਹੀਨੇ ਬਾਅਦ ਪਾਲੋ ਦੀ ਧੀ ਬਿਮਾਰ ਹੋ ਗਈ। ਸੱਸ ਨੂੰ ਆਪਣੀ ਧੀ ਦਾ ਇਲਾਜ ਕਰਵਾਉਣ ਲਈ ਕਿਹਾ, ਪਰ ਪਰਮੋ ਤਾਂ ਪਹਿਲਾਂ ਹੀ ਚਾਹੁੰਦੀ ਸੀ ਕਿ ਉਸ ਦੀ ਧੀ ਮਰ ਜਾਵੇ। ਪਾਲੋ, ਬੀਬੀ ਕੱਲ ਰਾਤ ਦੀ ਕਾਕੀ ਬਿਮਾਰ ਹੈ। ਪਰਮੋ, ਮੈਂ ਕੀ ਕਰਾਂ, ਸੁੱਟ ਦੇ ਕਿਸੇ ਖੂਹ ਖਾਤੇ ਵਿੱਚ। ਪਾਲੋ, ਹਾੜੇ ਨਾ ਬੀਬੀ, ਐ ਨਾ ਬੋਲ, ਇਸ ਅਣਬੋਲ ਦਾ ਕੀ ਕਸੂਰ ਆ, ਇਹ ਤਾਂ ਰੱਬ ਦਾ ਭੇਜਿਆ ਜਿਆ। ਪਰਮੋ, ਲੈ ਜਾ ਇਹਨੂੰ ਮੇਰੀਆਂ ਅੱਖਾਂ ਤੋਂ ਦੂਰ, ਹੈ ਨਹੀਂ ਮੇਰੇ ਕੋਲ ਪੈਸੇ ਇਹਦਾ ਇਲਾਜ ਕਰਵਾਉਣ ਲਈ। ਪਾਲੋ ਆਪਣੇ ਕਮਰੇ ਵਿੱਚ ਆ ਧੀ ਨੂੰ ਹਿੱਕ ਨਾਲ ਲਾ ਰੋਣ ਲੱਗ ਪਈ। ਪਾਲੋ ਘਰ ਵਿੱਚ ਹੀ ਆਪਣੀ ਧੀ ਦਾ ਖਿਆਲ ਰੱਖਦੀ, ਨਾ ਉਹ ਆਪਣੇ ਮਾਂ-ਬਾਪ ਨੂੰ ਕਿਸੇ ਹੱਥ ਸੁਨੇਹਾ ਭੇਜ ਸਕਦੀ ਸੀ। ਧੀ ਦੀ ਦਵਾ ਦਾਰੂ ਨਾ ਹੋਣ ਕਰਕੇ ਕਿਸੇ ਬਿਮਾਰੀ ਕਾਰਨ ਪਾਲੋ ਦੀ ਧੀ ਦੀ ਮੌਤ ਹੋ ਗਈ। ਉਸ ਦੀ ਮੌਤ ਦਾ ਜ਼ਿੰਮੇਵਾਰ ਚਰਨ ਦੇ ਮਾਤਾ-ਪਿਤਾ ਨੇ ਪਾਲੋ ਦੇ ਪੇਕਿਆਂ ਨੂੰ ਦੱਸਿਆ। ਇਸ ਤਰ੍ਹਾਂ ਚਰਨ ਨੂੰ ਪਾਲੋ ਦੇ ਖਿਲਾਫ ਕਰਦੇ ਰਹੇ। ਪਾਲੋ ਦਿਨ ਰਾਤ ਆਪਣੀ ਧੀ ਨੂੰ ਯਾਦ ਕਰਦੀ ਰੋਂਦੀ ਰਹਿੰਦੀ, ਪਰ ਪਰਿਵਾਰ ਵਿੱਚੋਂ ਕੋਈ ਵੀ ਪਾਲੋ ਦਾ ਦਰਦ ਨਾ ਵੰਡਾਉਂਦਾ। ਵਿਦੇਸ਼ ਵਿੱਚ ਚਰਨ ਦਿਨ ਰਾਤ ਕਮਾਈ ਕਰਦਾ ਤੇ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਦੇ ਬੋਝ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰਦਾ। ਹੁਣ ਚਰਨ ਨੂੰ ਵਿਦੇਸ਼ ਗਏ ਨੂੰ ਤਿੰਨ ਸਾਲ ਹੋ ਗਏ ਸਨ। ਇਹਨਾਂ ਤਿੰਨ ਸਾਲਾਂ ਵਿੱਚ ਪਾਲੋ ਦੀ ਹਾਲਤ ਬਹੁਤ ਹੀ ਤਰਸਯੋਗ ਹੋ ਗਈ ਸੀ। ਦਿਨ ਰਾਤ ਪਾਲੋ ਘਰ ਦੇ ਕੰਮ ਕਰਦੀ ਤੇ ਨਾਲੇ ਸੱਸ ਸਹੁਰੇ ਦੇ ਤਾਨੇ ਮਿਹਣੇ ਸੁਣਦੀ। ਤਿੰਨ ਸਾਲ ਬਾਅਦ ਚਰਨ ਵਿਦੇਸ਼ ਵਿੱਚੋਂ ਵਾਪਸ ਆਇਆ। ਆਉਂਦੇ ਸਾਰ ਹੀ ਚਰਨ ਨੇ ਘਰ ਦੀ ਉਸਾਰੀ ਸ਼ੁਰੂ ਕਰ ਦਿੱਤੀ। ਉਹ ਚਾਹੁੰਦਾ ਸੀ ਕਿ ਆਪਣੇ ਪਰਿਵਾਰ ਨੂੰ ਵਧੀਆ ਜ਼ਿੰਦਗੀ ਦੇਵੇ। ਪਿੰਡ ਵਿੱਚ ਗੱਲਾਂ ਹੋਣ ਲੱਗੀਆਂ, ਆਖੇ ਚਰਨ ਬਾਹਰੋਂ ਆਇਆ ਪਤਾ ਨਹੀਂ ਕਿੰਨੇ ਪੈਸੇ ਕਮਾ ਕੇ, ਜੋ ਹੁਣ ਉਹ ਪੱਕਾ ਘਰ ਬਣਾਉਣ ਲੱਗਿਆ ਹੋਇਆ ਏ। ਕੁਝ ਹੀ ਸਮੇਂ ਵਿੱਚ ਚਰਨ ਨੇ ਬਹੁਤ ਵਧੀਆ ਘਰ ਬਣਾ ਲਿਆ। ਉਹ ਆਪਣੇ ਭਰਾਵਾਂ ਦਾ ਵੀ ਬਹੁਤ ਧਿਆਨ ਰੱਖਦਾ ਸੀ, ਕਿਉਂਕਿ ਉਸਦੇ ਭਰਾ ਛੋਟੇ ਸੀ ਤਾਂ ਉਹਨਾਂ ਲਈ ਵੀ ਚਰਨ ਨੇ ਪੱਕੇ ਮਕਾਨ ਖੜੇ ਕਰ ਦਿੱਤੇ। ਇਸ ਤਰ੍ਹਾਂ ਚਰਨ ਨੇ ਆਪਣੇ ਪਰਿਵਾਰ ਨੂੰ ਵਧੀਆ ਜ਼ਿੰਦਗੀ ਵਿੱਚ ਲੈ ਆਇਆ। ਹੁਣ ਚਰਨ ਨੂੰ ਆਪਣੀਆਂ ਜਵਾਨ ਹੋਈਆਂ ਭੈਣਾਂ ਦੀ ਫਿਕਰ ਹੋਣ ਲੱਗੀ। ਉਸ ਦੇ ਛੋਟੇ ਭਰਾ ਦੀ ਪੜ੍ਹਾਈ ਵੀ ਪੂਰੀ ਹੋ ਚੁੱਕੀ ਸੀ।